ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨੋ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਵਿਹਲੇ ਹੋਵੋਗੇ।
ਤੇ ਵਿਹਲੇ ਤੇਰੇ ਵਰਗਾ ਥੋੜ੍ਹਾ ਵਿਹਲਾ ਹੁੰਦਾ ਅਗਲਾ, ਤੂੰ ਤਾਂ ਵਿਹਲੀ ਆ।
ਤੁਸੀਂ ਵਿਹਲੇ ਹੋ।
ਸੌਣ ਤੇ ਹਨਾ ਵੀ ਜਪਨੂਰ ਮੰਮਾ ਸੌਣ ਤੇ ਹੀ ਰਹਿੰਦੇ ਆ ਸਾਰੇ ਦਿਹਾੜੀ, ਹਨਾ ਹਨਾ ਹਨਾ। ਜਪਨੂਰ ਨਹਾਉਣ ਦੀ ਤਿਆਰੀ ਚ ਆਈ ਕਾਉਣੀ ਆ ਹੁਣ। ਜਪਨੂਰ ਮਾਲਸ਼ ਕਰਕੇ ਹਟੇ ਆ ਜਪਨੂਰ ਦੇ।
ਇਹ ਪੰਜ ਪੈਂਟੀਆਂ ਲਿਆਂਦੀਆਂ ਸੀ, ਮੈਂ ਛੇ ਲਿਆਂਦੀਆਂ ਸੀ। ਇੱਕ ਕਿੱਥੇ ਆ ਫਿਰ?
ਕੀ
ਇੱਥੇ ਪੰਜ ਹੀ ਹੈ।
ਹੋਊਗੀ ਇੱਥੇ ਕਿਤੇ।
ਤਿੰਨ ਹੈ।
ਜਪਨੂਰ ਸੋਹਣੇ ਕਾਕੇ ਨਹਾਈ ਕਰੇਗਾ ਹੁਣ ਤੂੰ? ਬਕਸਾ ਜਿਹਾ ਤਾਂ ਜਪਨੂਰ ਦੇ ਕੱਪੜਿਆਂ ਨਾਲ ਹੀ ਲੋਟ ਆਉਂਦੇ ਇਹਦੇ 'ਚ ਨਾ। ਕੱਲ ਭੈਣ ਹੁਣੀ ਆਏ ਤੇ ਜਪਨੂਰ ਨਾ ਜਿਵੇਂ ਬਾਹਲੇ ਟਾਈਮ ਤੋਂ ਜਾਣਦਾ ਹੁੰਦਾ ਹੈਗਾ ਜਪਨੂਰ, ਤੇ ਉਹਨਾਂ ਦੇ ਕੋਲ ਬੈਠਾ ਰਿਹਾ ਬੁੱਕਲਾਂ 'ਚ ਉਹਨਾਂ ਦੇ, ਤੇ ਸਾਰਿਆਂ ਕੋਲ ਵਾਰੀ ਵਾਰੀ ਜਾਵੇ, ਤੇ ਜਿਵੇਂ ਵੀ ਬਾਹਲੇ ਦਿਨਾਂ ਤੋਂ ਜਾਣਦਾ ਹੁੰਦਾ। ਵੈਸੇ ਕਿਸੇ ਕੋਲ ਜਾਂਦੀ ਨਹੀਂ ਛੇਤੀ ਕਿਤੇ ਬਾਹਲਾ ਟਾਈਮ, ਤੇ ਕੱਲ੍ਹ ਉਹਨਾਂ ਕੋਲ ਹੀ ਬੈਠੀ ਰਹੀ। ਜਿਵੇਂ ਕਿ ਜਿਵੇਂ ਕਿ ਉਹ ਜਪਨੂਰ ਨੂੰ ਪਤਾ ਹੁੰਦਾ ਵੀ ਮੇਰੇ ਵਾਸਤੇ ਕੱਪੜੇ ਲੈ ਕੇ ਆਏ ਆ, ਤੇ ਵੀ ਤਾਂ ਕਰਕੇ ਇਹ ਬੰਦਾ ਹੁਣ ਲੇਟੀਆਂ ਮਾਰੀ ਜਾਂਦਾ ਹੈਗਾ।
ਓਏ ਫੜੂ ਫੜੂ ਨਾ ਕਰ।
ਫੜੋਂ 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 ਕੰਮ ਕਰਨਾ ਦੇਵੇ। ਲੈ ਜਾਓ ਜਪਨੂਰ ਨੂੰ। ਨੂਰੇ
ਸਾਰੇ ਕੱਪੜੇ ਖਿਲਾਰਤੇ ਮੇਰੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਨੀ ਹੈ, ਠੀਕ ਹੈ।
ਨੂਰਾ ਨਹਾਈ ਕਰਨ ਚੱਲਿਆ ਨਾ ਨੂਰੇ।
ਚਲੋ ਚੱਲ ਗਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਸਾਡੇ ਜਪਨੂਰ ਵੀ ਸਤਿ ਸ਼੍ਰੀ ਅਕਾਲ ਕਰ ਰਿਹਾ। ਉਧਰ ਤੁਹਾਡੇ ਭਾਜੀ ਨਾ ਮਸਾਲਾ ਤਿਆਰ ਕਰੀ ਜਾ ਰਹੇ, ਕਿਉਂਕਿ ਅੱਜ ਮੇਰੀ ਡਿਊਟੀ ਹੈਗੀ ਹੈ, ਸਬਜ਼ੀ ਬਣਾਉਣੀ ਹੈ ਅੱਜ, ਕਿਉਂਕਿ ਮੈਂ ਅੱਜ ਅਸੀਂ ਬਣਾ ਰਹੇ ਹਾਂ ਕੜੀ ਚਾਵਲ। ਬੜੇ ਦਿਨਾਂ ਦੀ ਡਿਮਾਂਡ ਆ ਰਹੀ ਸੀ ਕਿ ਕੜੀ ਨਹੀਂ ਬਣਾਈ, ਕਿਉਂਕਿ ਆਪਾਂ ਪਿਛਲੇ ਸਾਉਣ ਦੇ ਮਹੀਨੇ 'ਚ ਬਣਾਈ ਸੀ ਕੜੀ।
ਡਿਮਾਂਡ ਕਾਹਦੀ ਹੈ ਤੇਰੀ ਵਿੱਚ ਹੀ ਮੂਰਤੀ ਸੀਗੀ ਦੋ ਤਿੰਨ ਦਿਨ ਹੋ ਗਏ।
ਹਾਂ, ਮਤਲਬ ਕਿ ਨਾ ਤੁਸੀਂ ਇਹ ਕਹਿ ਲਓ ਕਿ ਖਾਣ ਦਾ ਮਨ ਹੋ ਰਿਹਾ ਸੀ ਕਿ ਕੜੀ ਚਾਵਲ ਖਾਣੇ ਨੇ। ਵੀਡੀਓ ਵੇਖ ਵੇਖ ਕੇ ਨਾ ਮਨ ਤਰਸਦਾ ਰਹਿੰਦਾ ਸੀ, ਤਾਂ ਕਰਕੇ ਹੁਣ ਅੱਜ ਕੜੀ ਚਾਵਲ ਬਣਾਵਾਂਗੇ। ਤੇ ਚਾਰ ਦਿਨਾਂ ਤੋਂ ਕਹਿ ਰਹੀ ਸੀ, ਅੱਜ ਕਿਤੇ ਜਾ ਕੇ ਵਾਰੀ ਆਈ ਹੈ, ਕਿਉਂਕਿ ਦਹੀਂ ਆਪਾਂ ਜਮਾਇਆ ਨਹੀਂ ਘਰੇ, ਤੇ ਸਾਨੂੰ ਲੱਸੀ ਲਿਆਣੀ ਪਈ ਮੁੱਲ ਦੀ। ਤੇ ਆਪਾਂ ਹੁਣ ਅੱਜ ਸਵੇਰੇ ਸਵੇਰੇ ਦਹੀਂ ਲਿਆਂਦਾ।
ਦਹੀਂ ਲਿਆਂਦਾ ਦਹੀਂ। ਹੂੰ ਹੂੰ
ਅੱਛਾ, ਲੱਸੀ ਨਹੀਂ ਮਿਲੀ। ਚਲੋ ਦਹੀਂ ਦੀ ਲੱਸੀ ਬਣਾ ਕੇ ਆਪਾਂ ਕੜੀ ਬਣਾਵਾਂਗੇ। ਤੇ ਉਧਰ ਮਸਾਲਾ ਤਿਆਰ ਹੋਈ ਜਾ ਰਿਹਾ। ਮੈਂ ਹੁਣ ਚੱਲੀ ਆ ਆਪਣਾ ਲੱਸੀ ਦੇ ਵਿੱਚ ਵੇਸਣ ਪਾਉਣ। ਤੇ ਲੂਣ ਪਾ ਦੇ ਪਾਇਆ ਤੁਸੀਂ ਉਹਦੇ 'ਚ?
ਹਾਂ, ਉਹਦੇ ਚ ਪਾਇਆ ਵਾ।
ਕਿ ਉਹਦੇ ਕਿਹੜੇ ਖੁੱਲੇ ਭਾਂਡੇ 'ਚ ਪਾਇਆ ਜੇ?
ਲੂਣ ਚੰਗਾ।
ਲੂਣ ਹਾਲੇ ਘੱਟ ਹੀ ਰੱਖਾਂਗੇ ਕਿਉਂਕਿ ਬਾਅਦ ਚੋਂ ਵੀ ਪਾਣਾ।
ਹਾਂ, ਉਹਦੇ ਵਿੱਚ ਪਾਇਆ ਵਾ ਮੇਰਾ ਦਹੀਂ ਦੇ ਵਿੱਚ। ਜਪਨੂਰ, ਇਹ ਕੰਮ ਨਾ ਕਰਿਆ ਕਰ ਯਾਰ।
ਕੀ ਹੋ ਗਿਆ?
ਲਫਾਫਾ ਕਹਿੰਦੀ ਆ ਹਰੇਕ।
ਲਫਾਫਾ ਦੇ ਦਿਓ ਉਹਨੂੰ ਖਾਲੀ ਇੱਕ ਉਹ ਦੇ ਦਿਓ, ਵਾਈਪਸ ਪਕੜਾ ਦਿਓ ਜਾਂ ਟੈਡੀ ਬੀਅਰ ਦੇ ਦਿਓ।
ਖਾਲੀ ਹੈ ਨਹੀਂ।
ਜਪਨੂਰਾ ਕਾਕਾ ਲੈ ਲੈ ਆਪਣਾ।
ਨਿੱਪਲ ਜਿਹਾ ਸਾਰੀ ਜਿਹੜੀ ਨਿੱਪਲ ਜਿਹੀ ਰੱਖਦੀ ਆ। ਕੱਢ ਨੂੰ ਬਾਹਰ ਕੱਢ, ਦੁੱਧ ਤਾਂ ਹੁਣ ਪੀਤਾ।
ਉਹ ਕਾਕਾ ਦੇ- ਕਾਕੇ ਦੇ ਮੋਢੇ ਤੇ ਕਾਕੇ ਦੇ ਮੋਢੇ ਕਾਕੇ ਦੇ ਕੱਪੜੇ ਹੀ ਸੀ ਦੋ।
ਟੈਡੀ ਬੀਅਰ ਲੈ ਲਾ। ਕਾਕੇ ਦੇ ਕੱਪੜੇ।
ਇਹਦਾ ਨਿੱਕਰ ਕਿੱਥੇ ਜਾਂਦੀ ਦੇਖਿਓ। ਛੋਟੇ ਕਾਕੇ ਦੇ ਪੱਗ ਤੇ ਉਹਨੇ ਇੰਨੀ ਸੋਹਣੀ ਬੰਨੀ ਹੋਈ ਹੈ।
ਭਾਰਾ ਉਹ ਚੱਕ ਨੂੰ।
ਅੱਛਾ, ਭਾਰਾ ਹੈ, ਆ ਭਾਰਾ ਹੈ ਕਾਕਾ। ਆ ਲੈ ਨੀ ਨਿੱਕਰ ਤਾਂ ਦੀ ਨੀਚੇ ਆ ਰਹੀ ਜਾ ਰਹੀ ਹੈ ਪੁੱਤ। ਇਹ ਦੇਖੋ ਸਾਡੇ ਕਾਕੇ ਦੇ।
ਆ ਜਪਨੂਰ ਨੂੰ ਗਿਫਟ ਦਿੱਤਾ ਹੈ ਮੇਰੇ ਗੁਰੂ ਨੇ। ਜਪਨੂਰ ਲੈ ਗਿਆ ਗਿਫਟ। ਆ ਵੇ, ਆ ਲੈ ਲਓ ਤੋਤਾ ਤੇਤੀ ਵੀ।
ਅੱਜ ਸਵੇਰੇ ਗਈ ਸੀ ਪਾਪਾ ਦੇ ਨਾਲ ਬਾਹਰ ਦ- ਘੁੰਮਣ ਤੇ ਉੱਥੇ ਜਿੱਥੇ ਤੁਹਾਡੇ ਭਾਜੀ ਪਹਿਲੇ ਕੰਮ ਕਰਦੇ ਸਨ ਨਾ, ਜਿੱਥੋਂ ਕੰਮ ਸਿੱਖਿਆ ਸੀ ਇਹਨਾਂ ਨੇ ਟੇਲਰ ਦਾ ਤੇ ਸਿਲਾਈ ਦਾ, ਉੱਥੇ ਉਹਨਾਂ ਦੀ ਦੁਕਾਨ ਤੇ ਗਏ ਸੀ ਤੇ ਉਹਨਾਂ ਦੇ ਘਰ ਚਲੇ ਗਏ ਉਸ ਤੋਂ ਬਾਅਦ।
ਜਪਨੂਰ, ਇਹ ਕੰਮ ਨਾ ਕਰਿਆ ਕਰ,
ਤੇ ਜਪਨੂਰ ਉੱਥੇ ਟੈਡੀ ਬੀਅਰ ਲੈ ਆਈ।
ਇਹ ਕੀ ਕਰਨਾ
ਉਹ ਕਹਿੰਦੀ ਥਾਲੀ ਦੋ ਹੁਣ ਪਲੇਟ। ਉਹ ਕੀ ਕਰੀ ਜਾਂਦੇ ਤੁਸੀਂ?
ਹੋਰ ਲਿਆ ਦੇ ਇਹਨੂੰ ਕੋ ਆ ਇਹ ਮ- ਉਹ ਕਰ।
ਕੋਲੀ ਲਿਆ ਕੇ ਦਿੰਨੀ ਆ।
ਕੌਲੀ ਲਿਆ, ਕੌਲੀ ਕੌਲੀ ਲੈ ਲਓ। ਉਹ ਮੰਮਾ ਲਿਆ ਦੇ ਪਤਾ ਇਹ ਨਹੀਂ ਲੈਣੀ ਇਹ
ਆ ਮੈਂ ਕੋਲੀ ਦਿੰਨੀ ਆ ਪੁੱਤ।
ਓਹੋ।
ਜਪਨੂਰ, ਕੰਮ ਨਹੀਂ ਖਰਾਬ ਕਰੀਦਾ। ਅੱਜ ਦਰਵਾਜ਼ਾ ਸਾਡਾ ਅੱਜ ਸਾਰਾ ਖੁੱਲਿਆ ਕਿਉਂਕਿ ਆਪਾਂ ਸਾਰੇ ਖੋਲ ਖੋਲਿਆ, ਕਿਉਂਕਿ ਕਈ ਵਾਰੀ ਨਾ ਬ- ਦਰਵਾਜ਼ਾ ਵਗੈਰਾ ਵੀ ਨਾ ਜਾਮ ਹੋ ਜਾਂਦਾ ਤੇ ਮੈਂ ਕਿਹਾ ਹੁਣ ਗਰਮੀਆਂ ਹੈਗੀਆਂ, ਕਿਉਂਕਿ ਸਾਡਾ ਲੋਕ ਖਰਾਬ ਹੋ ਗਿਆ, ਪਤਾ ਨਹੀਂ ਦਰਵਾਜ਼ੇ 'ਚ ਲਿਫ ਆ ਗਈ ਹੈ ਤੇ ਉਹ ਟੇਢਾ ਹੋ ਗਿਆ ਤੇ ਲੋਕ ਨਹੀਂ ਲੱਗਦਾ ਹੁਣ। ਤਾਂ ਕਰਕੇ ਮੈਂ ਕਿਹਾ ਚੱਲ ਅੱਜ ਦਰਵਾਜ਼ਾ ਸਾਰਾ ਹੀ ਖੋਲ੍ਹਣਾ ਕਿਉਂਕਿ ਥੋੜੀ ਜਿਹੀ ਹਵਾ ਵੀ ਕਰੋਸਿੰਗ ਹੋ ਜਾਂਦੀ ਹੈ। ਅੱਜ ਰੇਲ ਰੇਲ ਕੇ ਕਿੱਥੇ ਜਾ ਰਹੀ ਜੀ ਮੋਟੇ? ਰੇਲ ਰੇਲ ਕੇ ਆ ਰਹੀ ਹੈ।
ਮੋਬਾਈਲ ਆ ਮੂਹਰੇ ਪਿਆ। ਮੋਬਾਈਲ ਆ, ਮੋਬਾਈਲ ਦੀ ਮਾਰੀ ਆ।
ਮੋਬਾਈਲ ਕਰਨ ਆ ਰਹੀ ਹੈ।
ਮੋਬਾਈਲ ਕਾਰਨ ਮੋਬਾਈਲ ਖਿੱਚੀ ਜਾਂਦੀ ਹੈ।
ਆਏ ਪਾਪਾ, ਉਹਨੂੰ ਵੀ ਵੇਖੀ ਜਾ ਰਹੀ ਜੇ ਕਾਕੇ ਨੂੰ। ਧਿਆਨ ਇਹਦਾ ਉਧਰ ਵੀ ਹੈ, ਉਧਰ ਵੀ ਹੈ। ਮੋਟੇ, ਇਹਨੂੰ ਤੇ ਲ- ਲ- ਉਹ ਲੰਬੇ ਲੰਬੇ ਕੱਟ ਦਿਓ ਬਰੀਕ ਬਰੀਕ ਹੈ ਲਸਣ ਨੂੰ, ਤੇ ਉਹਨੂੰ ਮੈਂ ਬਾਅਦ ਚ ਭੁੰਨ। ਲੂਣ, ਹਲਦੀ, ਮਿਰਚ ਪਾਈਏ ਸਿਰਫ ਸਿੰਪਲ ਅਜੇ, ਤੇ ਵੇਸਣ, ਦਹੀਂ। ਤੇ ਇੱਧਰ ਅਜੇ ਤੜਕਾ ਲੱਗ ਭੁੱਜ ਰਿਹਾ। ਲਾਲ ਮਿਰਚਾਂ, ਮੇਥਰੇ, ਲਸਣ, ਪਿਆਜ਼ ਪਾ ਕੇ ਹਜੇ ਪਿਆਜ਼ ਪਾਣੇ ਆ। ਮੈਂ ਕਿਹਾ ਭੁੱਜ ਲਏ ਅਜੇ ਤੇ ਹੁਣ ਦੇਖਦੇ ਟੇਸਟੀ ਕਿਵੇਂ ਕੀ ਕਿਵੇਂ ਦੀ ਬਣਦੀ ਹੈ ਕੜੀ। ਤੇ ਪਕੌੜੇ ਹਜੇ ਬਾਅਦ ਚੋਂ ਬਣਾਵਾਂਗੇ।
ਮੈਂ ਕੋਲੇ ਬੈਠਾ ਤਾਂ ਕਰਕੇ ਟੇਸਟੀ ਬਣੂਗੀ ਬਣੂਗੀ।
ਲੈ ਮੈਂ ਮੈਂ ਮੈਂ- ਮੈਂ ਮੈਨੂੰ ਆਂਦੀ ਹੈ ਕੜੀ ਬਣਾਉਣੀ ਇੰਨੀ ਵਧੀਆ। ਹਾਂਜੀ, ਜਪਨੂਰ ਸੋ ਗਿਆ। ਜਪਨੂਰ ਨੂੰ ਸਵਾ ਕੇ ਕੋਈ ਕੰਮ ਹੁੰਦਾ, ਉਵੇਂ ਤੇ ਹੋਣਾ ਨਹੀਂ ਸੀ, ਕਿਉਂਕਿ ਫਿਰ ਮੈਨੂੰ ਐ ਮੈਨੂੰ ਜਪਨੂਰ ਨੂੰ ਲੈ ਕੇ ਬਹਿਣਾ ਪੈਂਦਾ।
ਪਿਆਜ਼ ਪਾ ਦੋ।
ਮੈਂ ਜਿਹੜੇ ਰਹਿੰਦੇ ਭਾਂਡੇ, ਮੈਂ ਕਿਹਾ ਕਰ ਦਵੇ। ਭਾਂਡੇ ਜੇ ਨਾ ਪਏ ਮੈਨੂੰ ਭੈੜੇ ਲੱਗਦੇ ਆ, ਇਸ ਕਰਕੇ।
ਭਾਂਡੇ ਤੇ ਹੈ ਹੀ ਨਹੀਂ ਸੀ।
ਆਹ ਕੜਾਹੀ ਮਾਂਜੀ ਆ ਜਿਹੜੀ ਸਬਜ਼ੀ ਵਾਲੀ ਰਾਤ ਵਾਲੀ। ਕਰੇਲੇ ਉਧਰ ਨੂਨ ਲਾ ਕੇ ਰੱਖਿਆ ਪਿਆ।
ਇੱਧਰ ਆਪਾਂ ਕੱਲ ਬਣਾਵਾਂਗੇ ਕਰੇਲੇ, ਕਿਉਂਕਿ ਕੱਲ ਕਰੇਲੇ ਲਿੱਤੇ ਸੀ ਤੇ ਬਣਾਵਾਂਗੇ ਆਪਾਂ ਕੱਲ ਨੂੰ, ਆਉਣ ਵਾਲੇ ਕੱਲ ਨੂੰ।
ਨੂਨ ਲਾ ਕੇ ਰੱਖਿਆ ਪਿਆ।
ਲੂਣ ਲਾ ਕੇ ਰੱਖਿਆ, ਕੜੱਤਣ ਨਿਕਲ ਜਾਊਗੀ। ਇਹ ਬਣ ਕੇ ਰਹਿਣ, ਪਏ ਰਹਿਣ ਤੇ ਇਹ ਹੁੰਦਾ ਕਿ ਚਲੋ ਸਬਜ਼ੀ ਦੀ ਟੈਨਸ਼ਨ ਨਹੀਂ ਹੁੰਦੀ, ਆਪਣਾ ਕਿਸੇ ਟਾਈਮ ਕਰੇਲੇ ਨਾਲ ਰੋਟੀ ਵਗੈਰਾ ਖਾ ਲਈਦਾ ਬਣੀ ਹੋਏ। ਤੇ ਕਰੇਲੇ ਬਣਾਉਣੇ ਨਹੀਂ, ਕਰੇਲੇ ਵੀ ਮੈਂ ਬਣਾਉਂਗੀ।
ਇਹ ਮੈਂ
ਮੈਂ ਆਪਣੇ ਜਿਵੇਂ ਮੰਮੀ ਬਣਾਉਂਦੇ ਸੀ ਨਾ, ਉਵੇਂ ਹੀ ਬਣਾਉਂਗੀ।
ਸ਼ੁਕਰ ਆ, ਸ਼ੁਕਰ ਆ।
ਹੁਣ ਮੈਂ ਹੀ ਬਣਾਉਂਗੀ ਸਬਜ਼ੀਆਂ। ਤੁਸੀਂ ਆਪਣੇ ਨੰਬਰ ਬੜੇ ਵਧਾ ਵਧਾ ਰਹੇ ਹੋ।
ਮੈਂ ਫਿਲਮਾਂ ਵੇਖਿਆ ਕਰੂੰਗਾ ਤੇ ਤੂੰ ਉਹ ਸਬਜ਼ੀ ਪਾਣੀ ਬਣਾਇਆ ਕਰਨਾ।
ਫਿਲਮਾਂ ਐਵੇਂ ਦੇਖਿਆ ਕਰੋ, ਮੈਂ ਰਿਮੋਟ ਘੁਮਾ ਦਾਂਗੀ। ਨਹੀਂ ਨਹੀਂ, ਮੈਂ ਰੋਟੀ ਤੇ ਉਹ ਬਣਾਵਾ ਕਰਾਂਗੀ ਸਬਜ਼ੀ। ਮੈਨੂੰ ਉਹਨਾਂ ਹੋਇਆ ਹੈ ਕਿ ਮੈਂ ਬੜੇ ਚਿਰ ਹੋ ਗਏ।
ਨਹੀਂ, ਕੱਲ ਤੂੰ ਆਉਣਾ ਚੰਗੀ ਤਰ੍ਹਾਂ ਨਹੀਂ ਦੱਸਿਆ, ਸੂਟ ਤੇਰੇ ਸਿਲਾਈ ਕੌਣ ਕਰਦਾ?
ਮਧੂ ਕਰਦੀ ਹੈ।
ਮਧੂ ਕੌਣ ਆ?
ਮਧੂ ਵਿਚਲੀ ਨਨਾਣ ਮੇਰੀ।
ਇੱਥੇ ਰਹਿੰਦੀ ਆ?
ਹਾਂ, ਤੁਸੀਂ ਦੇਖਿਆ ਵੀ ਹੈ ਵਲੋਗ ਵਗੈਰਾ ਦੇ ਵਿੱਚ। ਹੁਣ ਮੈਂ ਕੱਲ ਵੀ ਕਿਹਾ ਸੀ, ਉਹ ਕਹਿੰਦੇ ਬਸ ਹੁਣ ਸਾਡੇ ਸੂਟਾਂ ਦੀ ਵਾਰੀ ਹੈਗੀ ਆ। ਮੇਰੀਆਂ ਫਰਾਕਾਂ ਵੀ ਸੀਪ ਜਾਣਗੀਆਂ ਤੇ ਮੇਰੇ ਸੂਟ ਵੀ ਸਿਪ ਜਾਣਗੇ। ਹੋਰ ਘਰ ਪਾਉਣ ਵਾਸਤੇ ਕੱਪੜੇ ਨਹੀਂ ਹੈਗੇ ਮੇਰੇ, ਸੂਟ ਟਾਈਟ ਟਾਈਟ ਹੋ ਗਏ ਸਾਰੇ, ਛੋਟੇ ਹੋ ਗਏ। ਜਪਨੂਰ ਉੱਤੇ ਸੁੱਤਾ ਪਿਆ ਆ, ਦੇਖੋ ਹਨੇਰੇ ਦੇ ਵਿੱਚ ਸੁੱਤਾ ਪਿਆ। ਬਹੁਤ ਤੰਗ ਕਰ ਰਿਹਾ ਸੀ ਉਹਨੇ।
ਰਮਣ, ਆਹ ਰੋਡ ਤੇ ਯਾਰ ਇਹਦਾ
ਹਾਂਜੀ। ਖਾਣੀ ਹੈ ਨਹੀਂ ਸਬਜ਼ੀ ਹੁਣ, ਹੁਣ ਤਾਂ ਕੜੀ ਚਾਵਲ ਹੀ ਖਾਵਾਂਗੇ ਬਸ।
ਇਹ ਇਹ ਆ ਏ ਕੀ ਕਰਦੇ ਆ ਤੁਸੀਂ? ਖੇਡੀਆਂ ਖੇਡੀਆਂ ਕਰਦਾ ਮੇਰਾ ਪੁੱਤ, ਖੇਡੀਆਂ ਕਰਦਾ।
ਉੱਠ ਗਿਆ ਨਾ ਹੁਣ।
ਹਾਂਜੀ, ਉਹ ਦੇ ਫੜਾਉਣਾ।
ਪਾਪਾ, ਪਾਪਾ, ਜਪਨੂਰ ਪਾਪਾ।
ਜਪਨੂਰਾ, ਕੀ ਕਰਦਾ ਪੁੱਤ? ਕੱਕ ਲੋ ਫਿਰ, ਚੱਕੋ। ਪਿਆਰ ਪਿਆਰ ਮਾਰ ਦੇਣਾ, ਇਹ ਮਾਰ ਵੀ ਖਿੱਚ ਕੇ। ਅੱਜ ਆਪਣੀ ਕੜੀ ਕਿੰਨਾ ਕੁ ਟਾਈਮ ਲੱਗਦਾ?
ਪਕੌੜੇ ਪਾ ਆਈ ਆ ਤੇ ਮੈਂ ਕਹਿੰਦੀ ਪੰਦਰਾਂ ਵੀਹ ਮਿੰਟ ਹੋਰ ਰਹੀ ਜਾਂਦੇ।
ਅੱਛਾ। ਹਾਂ,
ਵੈਸੇ ਉਹ ਲੂਣ ਮਿਰਚ ਵਗੈਰਾ ਸਹੀ ਹੈ, ਮੈਂ ਦੇਖ ਕੇ ਲੂ ਉਹ ਰਿਝਣੀ ਚਾਹੀਦੀ, ਮੈਂ ਰਿਝਣਾ
ਇਹ ਟਾਈਮ ਹੈਗਾ ਭਾਲਦੇ ਹੁੰਦੇ ਨਾ। ਹਾਂ।
ਦੋ ਢਾਈ ਘੰਟੇ ਜਿੰਨਾ ਰਿਝਾਓਗੇ ਓਨੀ ਵਧੀਆ ਬਣੇਗੀ।
ਨੂਰੇ, ਹਾਂ ਹਾਂ ਹਾਂ, ਇਹ ਨੂਰਾ ਕੀ ਕਰਦਾ ਇਹ? ਗੋਲੂ, ਹਾਂ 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 ਹਾਂ
ਬਾਹਰ ਧੁੱਪ ਤੇ ਨਹੀਂ ਹੈਗੀ? ਹੋਰ
ਮੀਂਹ ਪੈਣ ਵਾਲਾ ਮੌਸਮ ਹੋਇਆ ਪਿਆ।
ਹਾਂ
ਹਜੇ ਵੀ ਮੀਂਹ ਪਏਗਾ? ਰਾਤ ਮੀਂਹ ਪਿਆ ਹੈ ਨਾ?
ਹੂੰ, ਬਹੁਤ ਜ਼ਿਆਦਾ।
ਵਾਧੂ।
ਰਾਤੀ ਜਦੋਂ ਢਾਈ ਵਜੇ ਦਾ ਟਾਈਮ ਸੀ, ਢਾਈ ਤਿੰਨ ਪੌਣੇ ਤਿੰਨ ਦਾ।
ਸ਼ਰ ਨਾ ਮਾਰੀ ਕਾਕਾ। ਪਿੱਛੇ ਕਰ ਦੋ।
ਮੈਨੂੰ ਨਹੀਂ ਪਤਾ ਮਧੂ ਕਦੋਂ ਆਈ ਨੀਚੇ।
ਜਪ ਨੂਰ, ਮੰਮਾ ਕਿੱਥੇ ਆ? ਜਪ ਨੂਰ,
ਅੰਦਰ ਗੁੰਮਸ ਹੋ ਗਈ ਸੀ, ਤਾਂ ਫਿਰ ਕਰਕੇ ਫਿਰ ਮੈਂ ਪੇਚਕਸ ਹਟਾਇਆ।
ਜਪ ਨੂਰ,
ਮੈਂ ਕਿਹਾ ਥੋੜਾ ਕਮਰਾ ਖੁੱਲਾ ਹੋ।
ਕਿਹਦੇ ਖੋਣੇ ਆ ਇਹ? ਕਿਹਦੇ ਖਿਡੌਣੇ ਆ ਤੁਹਾਡੇ ਆ ਇਹ? ਹੈਂ?
ਉਹਨੇ ਪੜਨਾ ਅੱਗੇ ਕਰ ਦੇ ਥੋੜਾ ਜਿਹਾ।
ਕਰਾੜਾ ਲਵੇ ਚਾਚੀ ਸਿਰ।
ਨਹੀਂ ਨਹੀਂ,
ਇਹਨੇ ਖਿੱਚ ਲਈ, ਲੱਤ ਜੀ ਫੜ ਕੇ ਖਿੱਚ ਲਈ ਦੀ ਇਹਦੀ।
ਐ ਨਹੀਂ ਨਹੀਂ ਵੱਜਦਾ, ਵੱਜਦਾ ਨਹੀਂ।
ਲੈ। ਏ, ਬਾਪੂ ਦਾ ਲੁੜ ਗਿਆ ਓਏ।
ਅੱਗੇ ਲੈ, ਐਵੇਂ ਖੇਡ ਲੈ ਪੁੱਤ, ਐਵੇਂ ਖੇਡ।
ਏ, ਲੁੜ ਗਿਆ ਓਏ ਨੂਰਾ, ਲੁੜ ਗਿਆ ਸਾਡਾ, ਲੁੜ ਗਿਆ, ਲੁੜ ਗਿਆ, ਲੁੜ ਗਿਆ, ਲੁੜ ਗਿਆ, ਲੁੜ ਗਿਆ।
ਉਹਨੂੰ ਅੱਗੇ ਕਰ। ਬਸ ਜ਼ਿਆਦਾ ਨਹੀਂ।
ਉੱਤੇ ਸੱਟ ਲੈਣਾ ਨੇ, ਫੜ ਕੇ ਸੱਟ ਲੈ ਲਈ ਇਹ।
ਨਹੀਂ ਗਿਰਦੀ। ਆਪਾਂ ਸਵੇਰੇ ਟੇਢਾ ਕਰਤਾ ਸੀ ਇਹਨੇ। ਹੋ ਗਿਆ।
ਲੱਤਾਂ ਬਚਾ ਲੀਆਂ।
ਨੂਰਾ ਡਿੱਗ ਪਿਆ ਸੀ ਹੈ ਨੂਰੇ? ਹਾਂਜੀ।
ਹੱਥ 'ਚ ਨਹੀਂ ਆ ਰਿਹਾ।
ਹਾਂ, ਹੱਥ 'ਚ ਨਹੀਂ ਆਉਂਦੇ, ਨੀਂਦੇ ਨਹੀਂ ਗਏ ਹੈਂ? ਹਾਂਜੀ ਹਾਂਜੀ।
ਪਾਪਾ ਪਾਪਾ ਜਪਨੂੰ, ਪਾਪਾ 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 ਪਾਪਾ, ਮੇਰੇ ਚੋਨਾ ਪਾਪਾ ਬੋਲਦਾ ਸੀ ਪਹਿਲੇ। ਅੰਮੀਏ ਤੁਹਾਨੂੰ ਪਾਪਾ, ਅੰਮੀਏ।
ਅੰਮੀ ਪਾਪਾ ਕਹਿਣ ਲੱਗ ਗਿਆ ਜਪ ਨੂਰ ਹੁਣ।
ਅੰਮੀਏ ਤਾਂ ਰੋ ਰੋ।
ਕਹਿੰਦਾ ਮੈਂ ਸੌਂ ਖਾਣਾ ਖੰਡ ਚ ਪਾ ਕੇ।
ਸੌਂਫ ਨਹੀਂ, ਖਾਸ ਕਰ ਨਾ ਗਰਮ ਗਰਮ ਜਲੇਬੀ ਬੜੀ ਸਵਾਦ ਹੈ ਜਾਂ ਗਰਮ ਗਰਮ ਗੁਲਾਬ
ਜਪ ਨੂਰ ਕੀ ਖਾਣਾ ਏ?
ਮੈਂ ਆ ਜਲੇਬੀ ਚਾਨੀ ਗਾ ਮੇਰੇ ਵਾਲੀ ਚ, ਆਹ
ਜਾਮੁਨ।
ਕੀ ਖਾਣਾ?
ਥਾਲੀ ਚ।
ਜੇਬੀਆਂ ਖਾਣਾ ਪੁੱਤ?
ਆ ਲੈ।
ਉਹ ਖਾਈ ਜਾਂਦੀ ਆ, ਹੈਗੀ ਆ ਉਹਦੇ ਕੋਲ, ਇਹ ਵੀ ਫੜ ਲੈਣੀ ਉਹਨੇ।
ਇਹ ਵੀ ਫੜ ਲੈਣੀ। ਆ ਲੈ।
ਲੈ ਲਾ ਪੁੱਤ, ਜਲੇਬੀ ਲੈ ਲਓ, ਜਲੇਬੀ ਲੈ ਲਓ। ਹੈਂ,
ਜਪ ਨੂਰ ਜਲੇਬੀ ਖਾ ਰਿਹਾ ਬੈਠਾ।
ਵਾਪਸ ਦੇਣਾ ਆ।
ਲੈ ਲਾ ਪੁੱਤ, ਲੈ।
ਹੂੰ।
ਅਤੇ ਬਹਿ ਕੇ ਖਾ ਲੈ ਜਸ਼ਨ, ਬਹਿ ਕੇ ਖਾ ਲੈ। ਉਹ
ਨਹੀਂ ਕਰਦਾ
ਹੁਣ ਨਾ ਕਟਾਪਾ ਪੈ ਜਾਵੇ।
ਡੋਗੀ ਲੈ ਜਾਏਗਾ ਤੇਰਾ ਹੱਥ ਚੋਂ।
ਕਰਦਾ ਰਹਿਣ ਦੇ।
ਪਾਈ ਆ।
ਬ੍ਰਾਈਟਨੈਸ ਨਹੀਂ ਹੈ।
ਮਾਮਾ ਪੀਣਾ ਪੁੱਤ?
ਕੀ ਖਾਣੇ ਪੁੱਤ?
ਜੇਬੀ ਖਾ ਰਿਹਾ।
ਜੇਬੀ ਖਾ ਰਿਹਾ।
ਜ਼ਿਆਦਾ ਨਹੀਂ ਲੈਣੀ।
ਲਵ you ਪੁੱਤ, ਭਾਬੀ ਕਹਿੰਦੀ।
ਖਤਮ ਹੋ ਗਈ?
ਕਾਕੇ ਨੂੰ ਕਹਿੰਦੀ।
ਜਲੇਬੀ ਖਤਮ ਹੋ ਗਈ?
ਹੋਰ ਜਵਾਕਾਂ ਨੂੰ ਦੇਤੀਆਂ।
ਲੱਭ ਜੂ।
ਗੁੱਡੂ ਦੀ ਵਹੁਟੀ ਆ। ਲਵ you ਪੁੱਤ ਤੈਨੂੰ।
ਉਂਗਲਾਂ ਚੱਟਣੀ, ਉਂਗਲਾਂ ਚੱਟੀ
ਕਿਹੜੀਆਂ ਫੋਟੋਆਂ ਖਿੱਚੀਆਂ?
ਆ
ਜਾਂਦੀ ਹੈ।
ਕਿੱਡੀ ਘੈਂਟ।
ਨਹੀਂ ਫੋਟੋ ਮੇਰੇ ਪੁੱਤ ਦੀ।
ਹੂੰ। ਰਮਨ ਕੌਰ ਫੁੱਫੜ ਉਂਗਲਾਂ ਚੱਟ ਰਹੇ ਆ।
ਮਾਮੂ ਪੀਣਾ ਪੁੱਤ?
ਬਹੁਤ ਸਵਾਦ ਲੱਗਦਾ।
ਮਾਮੂ ਪੀਣਾ ਸੀ?
ਮੈਨੂੰ ਤਾਂ ਬਹੁਤ ਭੈੜਾ ਲੱਗਦਾ ਉਂਗਲ ਚੱਟਣ ਵਾਲਾ ਬੰਦਾ।
ਕਿਉਂ?
ਹਾਂ,
ਹੋਰ
ਸਵਾਦ ਪੂਰਾ ਆਉਂਦਾ ਹੀ ਹੈ।
ਮਾੜੀ ਨੀਤ ਵਾਲਾ।
ਸਵਾਦ ਨਾ ਮਾੜੀ ਨੀਤ
ਕਈ ਅੱਛਾ
ਆ ਲੈ ਪਾਣੀ ਪੀ ਲੈ ਪੁੱਤ,
ਵਾਲਾ ਹੁੰਦਾ ਉਂਗਲਾਂ ਚੱਟਣ ਵਾਲਾ ਬੰਦਾ।
ਮਦਰਾਸੀ ਲੋਕ ਨਾ ਹੱਥ ਨਾਲ ਖਾਂਦੇ ਨੇ ਤੇ ਜਦੋਂ ਤੱਕ ਹੱਥ ਨਾਲ ਖਾ ਕੇ ਉਹਨਾਂ ਦਾ ਢਿੱਡ ਨਹੀਂ ਭਰਦਾ।
ਲੈ।
ਹਾਂ, ਅੱਛਾ।
ਹਾਂ, ਇਹ ਚਮਚ ਨਾਲ ਖਾਣ ਨਾਲ ਫਾਰਮੈਲਿਟੀ ਹੁੰਦੀ ਹੈ, ਹੱਥ ਨਾਲ ਖਾਣਾ।
ਤੇ ਹੁਣ ਆਪਾਂ ਮਦਰਾਸੀ ਆ। ਆ ਲੈ ਪੁੱਤ, ਮਾਮੂ ਹੋਰ ਪੀ ਲੂ,
ਤੇ ਆ ਉਂਗਲਾਂ ਚੱਟਣਾ ਕਿਹੜੀ ਫਾਰਮੈਲਿਟੀ ਹੈ?
ਤੇ ਉਹ ਵੀ ਜਦੋਂ ਖਾਂਦੇ ਨੇ ਨਾ ਤੇ ਹੱਥ ਸਾਫ਼ ਹੀ ਕਰਦੇ ਨੇ ਐਵੇਂ ਚੱਟ ਕੇ।
ਮਾਮੂ ਪੀ ਲੈ ਪੁੱਤ, ਲੈ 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 ਲੱਡੂ ਲੈ।
ਅੱਛਾ, ਉਹਦਾ ਬੇਸਬਰੇ ਹੁੰਦੇ ਆ।
ਹਾਂਜੀ, ਤੇ ਢਿੱਡ ਬੇਸਬਰੇ ਨਹੀਂ ਹੁੰਦੇ, ਢਿੱਡ ਭਰਦਾ ਉਹਦੇ ਨਾਲ।
ਹਾਂ, ਅੱਛਾ, ਸਾਡਾ ਤਾਂ ਚਮਚਾ ਨਹੀਂ ਭਰ ਜਾਂਦਾ।
ਹਾਂਜੀ, ਚਮਚ ਬਾਅਦ ਚੋਂ ਵੀ ਤਾਂ ਖਾਂਦੇ ਹੋ।
ਨਾ, ਰੋਟੀ ਇਕੱਲੀ ਖਾਣਾ ਹੱਥ ਨਾਲ ਮੈਂ।
ਹਾਏ, ਸਾਰਾ ਪਾਣੀ ਪੀ ਲਿਆ ਮੇਰੇ ਪੁੱਤ ਨੇ।
ਨਹੀਂ ਜੀ, ਝੂਠ ਬੋਲਦੇ।
ਚੱਲ
ਮੈਂ ਕਿਤੇ ਚੌਲ ਚੂਲ ਹੱਥਾਂ ਨਾਲ ਖਾਧੇ ਨਹੀਂ। ਪਹਿਲੀ ਗੱਲ ਤਾਂ ਚੌਲ ਮੈਂ ਬਹੁਤ ਘੱਟ ਖਾਂਦਾ,
ਪੀਂਦੇ
ਬਈਆਂ ਦਾ।
ਰੋਟੀ ਜ਼ਿਆਦਾ ਖਾਂਦਾ ਮੈਂ।
ਤਾਂ ਹੀ ਅੱਜ ਸਵੇਰ ਦੇ ਖਾਧੇ।
ਤੇ ਕੀ ਜੀਭ ਤਾਂ ਆਪਣੀ ਕਰਦੀ ਸੀਗੀ,
ਮੈਂ ਤੇ ਤਾਂ ਬਣਾਏ ਸੀਗੇ, ਉਦੋਂ ਲੇਟ ਹੋ ਰਹੀ ਸੀ, ਮੈਂ ਕਿਹਾ ਕਿਤੇ ਚਾਵਲ ਗਲ ਨਾ ਜਾਣ, ਉਹ ਜ਼ਿਆਦਾ ਪਏ ਹੋਏ ਹੋ, ਤਾਂ ਫਿਰ ਮੈਂ ਬਣਾ ਕੇ ਰੱਖ।
ਆਪਣੀ ਜੀਭ ਤਾਂ ਆਪਣੀ ਕਰਦੀ ਤੇ ਮੈਂ ਨਾ ਮੇਰਾ ਬਦਨਾਮ ਕਰ ਦਿੰਦੀ। ਉਹਦੇ ਵੀ ਅਮ, ਕਹਿੰਦੀ ਹੈ ਕਿ ਮੈਂ ਕੁਛ ਕਰਾਰਾ ਖਾਣਾ ਤੇ ਪਕੌੜੇ ਬਣਵਾਏ, ਤੇ ਉਹਦੇ ਵੀ ਬਣਵਾਏ ਇਹਨੇ ਤੇ ਨਾ ਮੇਰਾ ਬਦਨਾਮ।
ਤੇ ਹੁਣ ਤਾਂ ਮੈਂ ਸਹੀ ਆ।
ਅੱਛਾ, ਸਹੀ ਦਾ ਮਤਲਬ ਇਹ ਥੋੜਾ ਤਲੇ ਫਲੇ ਖਾਣੇ ਆ ਜੀ।
ਹਾਏ ਹਾਏ, ਥੱਕੇ ਬਹੁਤ ਪਏ, ਨੀਂਦ ਨਹੀਂ ਪੂਰੀ ਹੋਈ ਰਾਤ ਦੀ, ਰੱਬ ਨੇ ਬੜੀ ਨੀਂਦ।
ਰਾਤ ਮੈਂ।